ਕਿਉਂ ਮਾਰਿਆ ਤੁਸੀਂ ਕਿਉਂ ਮਾਰਿਆ ਸੀ ਆਪਣੀ ਕੀ ਕਾਰਨ ਸੀ ਮਾਰਿਆ ਮੈਂ ਕਿਥੇ ਜਾ ਕੇ ਥੋੜੇ ਬੋਲੋ ਕੁਛ ਬੋਲੋ ਦੱਸੋ ਕੀ ਕਾਰਨ ਹੈ ਕੀ ਕਾਰਨ ਹੈ ਕੀ ਕਾਰਨ ਸੀ ਤੂੰ ਮਾਰਿਆ ਸੀ ਨਹੀਂ ਮਾਰਿਆ ਕਿਉਂ ਉਸ ਦਿਨ ਤੋਂ ਤੁਸੀਂ ਕਹਿੰਦੇ ਵੀ ਇਹ ਹੀ ਲੁਟੇਰੇ ਹੱਥ ਨੇ ਕਾਪੜੇ ਕੀ ਕਾਰਨ ਬਣਿਆ ਮਾਰਨ ਦਾ ਗਲਤੀ ਹੋ ਗਈ ਨਹੀਂ ਗਲਤੀ ਕਿਉਂ ਹੋਈ ਕੋਈ ਰੀਜ਼ਨ ਤੇ ਹੋਊਗਾ ਜੀ ਕੜਨਾ ਕੋ ਹੋਰ ਬੰਦਾ ਵੀ ਹੈਗਾ ਸੀ ਨਹੀਂ ਕਦੇ ਇੱਕ ਤੀਜਾ ਬੰਦਾ ਵੀ ਹੈਗਾ ਆ ਕੋਈ ਨਹੀਂ ਮੈਂ ਕੱਲੀ ਹਾਂ ਤੇ ਤੂੰ ਉਦੋਂ ਤੇ ਉੱਡਣ ਪੈਂਦੀ ਹਾਂ ਦੇ ਪ੍ਰੈਸ ਵਾਲਿਆਂ ਨੂੰ ਤੁਸੀਂ ਮਾਰਿਆ ਤੇ ਹੁਣ ਮੌਮਲ ਕੜਾ ਆਪਾਂ ਕੀ ਤੜਈਓ ਦਰਸ਼ਨ ਹੀ ਆਇਆ ਫਿਰ ਉਹਦੇ ਤੇ ਕੁੜੀ ਤੇ ਆਖਰ ਦੇਖੀ ਕੀ ਕਹਿ ਦਿਓ ਆਸਨੇ ਕਰਤ ਨੇ ਵਜਾ ਜੀ ਵਜਾ ਦੱਸੋ ਵਜਾ ਕੀ ਸੀ ਤੂੰ ਮਾਰਿਆ ਤੂੰ ਜਿਹਦੇ ਬਾਣੇ ਧੱਕਾ ਗਏ ਸਰ ਮੈਂ ਲੋਕਾਂ ਵਲੇ ਕਰ ਥੋੜਾ ਜਿਹਾ ਨਹੀਂ ਲੋਕਾਂ ਵਲੇ ਕਰ ਥੋੜਾ ਜਿਹਾ ਕਰਦੇ ਨਹੀਂ ਹੋ ਗਈ ਉਹ ਬੱਸ ਇਹ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਸ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮਮੀ ਤੇਰੀ ਮਮੀ ਮੇਰੇ ਇਹ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਮਰਦ ਕਰਨ ਕੀ ਸਰ ਮਾਰਨ ਦਾ ਕੋਈ ਕਾਰਨ ਨਹੀਂ ਪੁੱਛ ਮਿਤੀ 28 ਤਿੰਨ 2025 ਨੂੰ ਰੁਪਿੰਦਰ ਕੌਰ ਨੇ ਆਪਣੇ ਪੁਲਿਸ ਪਾਸ ਐਸ ਐਚ ਓ ਤੇ ਪਰ ਦੇ ਪਾਸ ਬਿਆਨ ਲੰਗਾਇਆ ਸੀਗਾ ਉਹ ਤੇ ਉਸ ਦਿਨ ਨੂੰ ਅਮਨਪ੍ਰੀਤ ਕੌਰ ਸਕੂਟਰੀ ਇੱਕ ਵਾਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਹਾਰੇਵਾਲ ਸਹਿਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਨਾ ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨਣ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਜੜਬਲੀ ਹੈਗਾ ਇਹਨਾਂ ਵਿੱਚ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ ਉਹ ਜਿਹਨਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨੇਰਵੇ ਸੁੱਟਦਾ ਸੀ ਸੋ ਪਾਣੀ ਡੂਂਗਾ ਹੋਣ ਕਰਕੇ ਅਮਨ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵਿੱਚ ਡੁੱਬ ਗਈ ਸੀ ਤੇ ਜਿਹੜੇ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਨਿਯਸ ਕੇ ਮਕਦਮਾ ਨੰਬਰ 22 ਮੇਤੀ 28/3/2025 ਜੁਰਮ 109 304 ਬੀ ਐਨ ਐਸ थाना ਤੇ ਬੜਬਕੇ ਨਾਮ ਲੋਂ ਵੇਖਣੇ ਖਿਲਾਫ ਦਰਜ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਨੇ ਟੈਕਨੀਕਲ ਤੇ ਪੀਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਅੰਦਰਾਨੇ ਤਫਤੀਸ਼ ਇੱਕ ਨਵਾਂ ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਦੀ ਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ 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 ਦਾਜ ਦੇ ਤੇ ਬੱਚਾ ਨਾਉਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ ਸੋ ਇਸੇ ਕਾਰਨ ਕਰਕੇ ਦੁਸ਼ੀਆਂ ਵੱਲੋਂ ਹਮਾਸ਼ੁਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੋਕਬਰਾੰਦ ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 612 ਬੀ ਐਨ ਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਸਰਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਰੈਸਟ ਕਰ ਲਿਆ ਗਿਆ ਇਹਦੇ ਵਿੱਚ ਫਰਦਰ ਜਿਹੜੀ ਹੈਗੀ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ ਰਿਮਾਂਡ ਲਵਾਗੇ ਇਹਨਾਂ ਦਾ ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਹੋਰ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ